ਆਦਤ ਦਾ ਸਭ ਤੋਂ ਤਾਕਤਵਰ ਕਦਮ ਆ ਤਲਬ। ਜਦੋਂ ਇਸ਼ਾਰੇ ਤੋਂ ਬਾਅਦ ਤਲਬ ਸਾਡੇ ਅੰਦਰ ਜਾਗਦੀ ਆ ਤਾਂ ਇਹ ਬੰਦੇ ਨੂੰ ਬੇਵੱਸ ਕਰ ਦਿੰਦੀ ਆ। ਇਸ ਤਲਬ ਦੀ ਅੱਥਰੀ ਘੋੜੀ ਨੂੰ ਲਗਾਮ ਪਾਉਣ ਦੇ ਤਰੀਕੇ ਹਰ ਇਨਸਾਨ ਨੂੰ ਪਤਾ ਹੋਣੇ ਚਾਹੀਦੇ ਆ, ਤਾਂ ਹੀ ਉਹ ਆਪਣੀਆਂ ਮਾੜੀਆਂ ਆਦਤਾਂ ਦੀ ਗੁਲਾਮੀ ਤੋਂ ਆਜ਼ਾਦ ਹੋ ਸਕਦਾ। ਇਸ ਵੀਡੀਓ ਸੀਰੀਜ਼ ਦੇ ਵਿੱਚ ਇਹ ਤੀਜੀ ਵੀਡੀਓ ਆ। ਇਹ ਕੋਈ ਮਨੋਰੰਜਨ ਸੀਰੀਜ਼ ਨਹੀਂ ਹੈ। ਦਿਲ ਪਰਚਾਉਣ ਦੇ ਲਈ YouTube ਦੇ ਉੱਤੇ ਬਹੁਤ ਸਾਰਾ ਸਮਾਨ ਪਿਆ। ਇਸ ਸੀਰੀਜ਼ ਦੇ ਵਿੱਚ ਆਦਤ ਨੂੰ ਪਾਉਣ ਤੇ ਆਦਤ ਨੂੰ ਤੋੜਨ ਦੇ ਬਹੁਤ ਸਾਰੇ ਪ੍ਰੈਕਟੀਕਲ ਤਰੀਕੇ ਦੱਸੇ ਜਾ ਰਹੇ ਆ, ਜੋ ਕਿ ਤੁਹਾਡੀ ਤੇ ਤੁਹਾਡੇ ਬੱਚਿਆਂ ਦੀ ਤਕਦੀਰ ਬਦਲ ਦੇਣਗੇ। ਜੇ ਤੁਸੀਂ ਆਪਣੀਆਂ ਆਦਤਾਂ ਦੇ ਸੱਚੀ ਮੁੱਚੀ ਮਾਲਕ ਬਣਨਾ ਤਾਂ ਇਸ ਵੀਡੀਓ ਨੂੰ ਦੇਖਣ ਤੋਂ ਪਹਿਲਾਂ ਭਾਗ ਪਹਿਲਾ ਤੇ ਭਾਗ ਦੂਜਾ ਜ਼ਰੂਰ ਵੇਖ ਲਓ। ਆਦਤ ਦਾ ਵਿਗਿਆਨ ਭਾਗ ਪਹਿਲੇ ਵਿੱਚ ਆਪਾਂ ਗੱਲ ਕੀਤੀ ਸੀ ਕਿ ਆਦਤਾਂ ਸਾਡੇ ਮਨ ਵਿੱਚ ਸਾਡੀ ਬਣੀ ਹੋਈ ਪਹਿਚਾਨ ਤੋਂ ਪੈਦਾ ਹੁੰਦੀਆਂ ਨੇ। ਆਦਤ ਨੂੰ ਚੇਂਜ ਕਰਨ ਤੋਂ ਪਹਿਲਾਂ ਆਪਣੇ ਮਨ ਦੇ ਅੰਦਰ ਬਣਾਈ ਹੋਈ ਤਸਵੀਰ ਨੂੰ ਚੇਂਜ ਕਰੋ। ਦੂਜੇ ਨੰਬਰ ਤੇ ਆਦਤ ਦੇ 4 ਕਦਮ, ਯਾਨੀ ਕਿ ਇਸ਼ਾਰੇ ਨੂੰ, ਤਲਬ ਨੂੰ, ਐਕਸ਼ਨ ਨੂੰ ਤੇ ਇਨਾਮ ਨੂੰ ਸਮਝੋ ਤੇ ਇਹਨਾਂ ਕਦਮਾਂ ਨੂੰ ਕਮਜ਼ੋਰ ਤੇ ਮਜ਼ਬੂਤ ਕਰਨਾ ਸਿੱਖੋ। ਤੇ ਦੂਜੀ ਵੀਡੀਓ ਦੇ ਵਿੱਚ ਆਪਾਂ ਗੱਲ ਕੀਤੀ ਸੀ ਕਿ ਆਦਤ ਦੇ ਪਹਿਲੇ ਕਦਮ ਇਸ਼ਾਰੇ ਨੂੰ ਦ੍ਰਿਸ਼ ਕਰਕੇ ਜਾਂ ਅਦ੍ਰਿਸ਼ ਕਰਕੇ ਜਾਂ ਮਾਹੌਲ ਬਦਲ ਕੇ ਅਸੀਂ ਆਪਣੀ ਆਦਤ ਨੂੰ ਕਿਵੇਂ ਬਦਲ ਸਕਦੇ ਹਾਂ। ਇਸ਼ਾਰਾ ਮਿਲਣ ਤੋਂ ਬਾਅਦ ਸਾਡੇ ਅੰਦਰ ਸਾਡੀ ਆਦਤ ਦੇ ਅਨੁਸਾਰ ਹੀ ਤਲਬ ਜਾਗਦੀ ਆ, ਪਰ ਤਲਬ ਸਾਡੇ ਉੱਤੇ ਇੰਨੀ ਭਾਰੂ ਪੈ ਜਾਂਦੀ ਆ ਕਿ ਅਸੀਂ ਇਸ ਦੇ ਅੱਗੇ ਬੇਵੱਸ ਹੋ ਜਾਂਦੇ ਹਾਂ। ਮੈਂ ਤੁਹਾਨੂੰ ਇੱਕ ਉਦਾਹਰਨ ਦਿੰਨਾ ਕਿ ਬਹੁਤੀ ਵਾਰੀ ਰਾਤ ਨੂੰ ਅਸੀਂ ਆਪਣੇ ਆਪ ਨਾਲ ਵਾਅਦਾ ਕਰਕੇ ਜਾਂ ਅਲਾਰਮ ਲਾ ਕੇ ਸੌਂਦੇ ਹਾਂ ਕਿ ਅਸੀਂ ਸਵੇਰੇ 4 ਵਜੇ ਉੱਠਾਂਗੇ ਤੇ ਸੈਰ ਕਰਨ ਜਾਵਾਂਗੇ, ਪਰ ਜਦੋਂ ਸਵੇਰੇ ਅਲਾਰਮ ਵੱਜਦਾ ਤਾਂ ਰਜਾਈ ਤੋਂ ਬਾਹਰ ਦੀ ਠੰਡ ਸਾਨੂੰ ਇੱਕ ਇਸ਼ਾਰਾ ਦਿੰਦੀ ਆ ਤੇ 5 ਮਿੰਟ ਹੋਰ ਨਿੱਘ ਲੈਣ ਦੀ ਤਲਬ ਸਾਡੇ ਤੇ ਇੰਨੀ ਭਾਰੂ ਪੈ ਜਾਂਦੀ ਹੈ ਕਿ ਅਸੀਂ ਬਿਸਤਰਾ ਹੀ ਨਹੀਂ ਛੱਡ ਸਕਦੇ। ਬਸ 5 ਮਿੰਟ 5 ਮਿੰਟ ਹੋਰ ਕਰਦੇ, ਪਤਾ ਨਹੀਂ ਲੱਗਦਾ ਕਦੋਂ 8 ਵੱਜ ਜਾਂਦੇ ਆ। ਯਾਨੀ ਕਿ ਇਹ ਛੋਟੀ ਜਿਹੀ ਤਲਬ ਸਾਡੀਆਂ ਕਸਮਾਂ ਤੇ ਵਾਅਦਿਆਂ ਨਾਲੋਂ ਤਾਕਤਵਰ ਹੋ ਨਿਬੜਦੀ ਆ। ਇਹ ਇਨਸਾਨ ਦਾ ਵਹਿਮ ਆ ਕਿ ਇਸ ਆਦਤ ਦੇ ਇਨਾਮ ਮਿਲਣ ਨਾਲ ਤਲਬ ਪੂਰੀ ਹੋ ਜਾਊਗੀ। ਤਲਬ ਕਦੇ ਪੂਰੀ ਨਹੀਂ ਹੁੰਦੀ। ਜੇ ਤਲਬ ਪੂਰੀ ਹੋ ਜੇ ਫਿਰ ਤਾਂ ਆਦਤ ਰਿਪੀਟ ਹੀ ਨਾ ਹੋਵੇ। ਸਿਰਫ ਤਲਬ ਪੂਰੀ ਹੋਣ ਦੀ ਹਮੇਸ਼ਾ ਉਮੀਦ ਜਿਉਂਦੀ ਰਹਿੰਦੀ ਆ। ਲੋਕ ਟੈਨਸ਼ਨ ਫ੍ਰੀ ਹੋਣ ਦੇ ਲਈ ਸ਼ਰਾਬ ਜਾਂ ਸਿਗਰਟ ਪੀਂਦੇ ਨੇ। ਕੀ ਸ਼ਰਾਬ ਜਾਂ ਸਿਗਰਟ ਪੀਣ ਦੇ ਨਾਲ ਕਿਸੇ ਦੀ ਟੈਨਸ਼ਨ ਦੂਰ ਹੋਈ ਆ? ਇਹ ਉਹਨਾਂ ਦਾ 1-2 ਘੰਟਿਆਂ ਦਾ ਵਹਿਮ ਹੁੰਦਾ, ਉਸ ਤੋਂ ਬਾਅਦ ਤਾਂ ਸਗੋਂ ਦੀ ਉਹ ਹੋਰ ਜ਼ਿਆਦਾ ਟੈਨਸ਼ਨ ਦੇ ਵਿੱਚ ਹੁੰਦੇ ਨੇ। ਹੁਣ ਆਪਾਂ 4 ਤਰੀਕਿਆਂ ਦੀ ਗੱਲ ਕਰਾਂਗੇ ਜਿਨ੍ਹਾਂ ਨੂੰ ਵਰਤ ਕੇ ਅਸੀਂ ਤਲਬ ਦੇ ਕਦਮ ਤੇ ਆਦਤ ਨੂੰ ਕਾਬੂ ਕਰ ਸਕਦੇ ਹਾਂ। ਪਹਿਲਾ ਤਰੀਕਾ ਇਹ ਹੈ ਕਿ ਜਿਹੜੀ ਆਦਤ ਤੁਸੀਂ ਪਾਉਣੀ ਚਾਹੁੰਦੇ ਹੋ ਉਸ ਦੀ ਤਲਬ ਨੂੰ ਮਜ਼ਬੂਤ ਕਰ ਦਿਓ। ਜੋ ਤੁਸੀਂ ਬਣਨਾ ਚਾਹੁੰਦੇ ਹੋ ਉਸ ਲਈ ਜੋ ਕਰਨਾ ਪੈਂਦਾ ਉਸ ਨੂੰ ਵਿਹਲੇ ਸਮੇਂ ਦੇ ਵਿੱਚ ਆਪਣੇ ਮਨ ਦੇ ਵਿੱਚ ਦੁਹਰਾਓ ਤੇ ਦੇਖਦੇ ਰਹੋ। ਆਪਣੇ ਆਪ ਨੂੰ ਉਹ ਕਰਦੇ ਹੋਏ ਦੇਖੋ, ਭਾਵੇਂ ਕਿ ਸਰੀਰਕ ਤੌਰ ਤੇ ਤੁਸੀਂ ਉਹ ਨਹੀਂ ਕਰ ਰਹੇ। ਤੁਸੀਂ ਆਪਣੇ ਮੂੰਹੋਂ ਬੋਲੋ ਤੇ ਸੋਚੋ ਤੇ ਆਪਣੇ ਮਨ ਦੇ ਵਿੱਚ ਉਹ ਸਾਰੇ ਕੰਮ ਕਰਦੇ ਹੋਏ ਆਪਣੇ ਆਪ ਨੂੰ ਦੇਖੋ। ਮੰਨ ਲਓ ਤੁਸੀਂ ਪਲੇਅਰ ਬਣਨਾ ਚਾਹੁੰਦੇ ਹੋ, ਜਿੰਨੇ ਵਾਰੀ ਹੋ ਸਕੇ ਦਿਨ ਦੇ ਵਿੱਚ ਅੱਖਾਂ ਬੰਦ ਕਰਕੇ ਬੈਠੋ ਤੇ ਆਪਣੇ ਆਪ ਨੂੰ ਪ੍ਰੈਕਟਿਸ ਕਰਦੇ ਹੋਏ ਦੇਖੋ, ਮੈਚ ਖੇਡਦੇ ਹੋਏ ਦੇਖੋ, ਆਪਣੇ ਆਪ ਨੂੰ ਜੇਤੂ ਟਰਾਫੀ ਪ੍ਰਾਪਤ ਕਰਦੇ ਹੋਏ ਦੇਖੋ। ਜਿੱਤ ਕੇ ਆਉਣ ਤੇ ਤੁਹਾਡੇ ਆਪਣੇ ਸ਼ਹਿਰ ਦੇ ਵਿੱਚ ਤੁਸੀਂ ਆਪਣਾ ਸਵਾਗਤ ਹੁੰਦਾ ਦੇਖੋ।
ਸ਼ਹਿਰ ਦੇ ਪਤਵੰਤੇ ਸੱਜਣਾ ਵੱਲੋਂ ਆਪਣੀ ਤਾਰੀਫ ਹੁੰਦੀ ਸੁਣੋ। ਪੂਰਾ ਸੀਨ ਆਪਣੇ ਮਨ ਦੇ ਵਿੱਚ ਜਿੰਨੇ ਵਾਰੀ ਵੀ ਦਿਨ ਦੇ ਵਿੱਚ ਟਾਈਮ ਮਿਲੇ, ਓਨੇ ਵਾਰੀ ਹੀ ਦੁਹਰਾਓ। ਇਸ ਨਾਲ ਤੁਹਾਡੀ ਤਲਬ ਮਜ਼ਬੂਤ ਹੋਵੇਗੀ ਤੇ ਤੁਹਾਡਾ ਪ੍ਰੈਕਟਿਸ ਕਰਨ ਨੂੰ ਹੋਰ ਮਨ ਕਰੇਗਾ। ਰੋਜ਼ ਆਪਣੇ ਮਨ ਦੇ ਵਿੱਚ ਇੱਕ ਸੀਨ ਬਣਾਓ ਕਿ ਤੁਸੀਂ ਸਿਵਲ ਸਰਵਿਸ ਦਾ ਪੇਪਰ ਕਲੀਅਰ ਕਰ ਲਿਆ ਤੇ ਲੋਕ ਤੁਹਾਡੇ ਘਰ ਵਧਾਈਆਂ ਦੇਣ ਆ ਰਹੇ ਨੇ ਤੇ ਪੱਤਰਕਾਰ ਤੁਹਾਡੀ ਇੰਟਰਵਿਊ ਕਰ ਰਹੇ ਨੇ, ਤੁਹਾਡੇ ਮਾਤਾ-ਪਿਤਾ ਨੂੰ ਸਵਾਲ ਪੁੱਛੇ ਜਾ ਰਹੇ ਨੇ। ਖਾਸ ਕਰਕੇ ਇਹ ਸੀਨ ਰਾਤ ਨੂੰ ਸੌਣ ਤੋਂ ਪਹਿਲਾਂ ਜ਼ਰੂਰ ਬਣਾਓ। ਤੁਹਾਡੀ ਪੜ੍ਹਾਈ ਵਿੱਚ ਮਿਹਨਤ ਕਰਨ ਦੀ ਇੱਛਾ ਮਜ਼ਬੂਤ ਹੋਵੇਗੀ। ਨਵੀਂ ਆਦਤ ਨੂੰ ਪਾਉਣ ਲਈ ਤਲਬ ਨੂੰ ਵਰਤਣ ਦਾ ਦੂਜਾ ਤਰੀਕਾ ਇਹ ਆ ਕਿ ਆਦਤਾਂ ਦਾ ਬੰਡਲ ਬਣਾ ਦਿਓ। ਮਤਲਬ ਪੁਰਾਣੀ ਆਦਤ ਦੀ ਤਲਬ ਨੂੰ ਨਵੀਂ ਆਦਤ ਦੇ ਨਾਲ ਜੋੜ ਦਿਓ। ਹਰ ਬੰਦੇ ਦੀ ਜ਼ਿੰਦਗੀ ਦੇ ਵਿੱਚ ਕੁਝ ਸ਼ੌਂਕ ਹੁੰਦੇ ਆ, ਜਿਵੇਂ ਕਿਸੇ ਨੂੰ ਮਿਊਜ਼ਿਕ ਸੁਣਨ ਦਾ ਸ਼ੌਂਕ ਆ, ਫੇਸਬੁੱਕ ਦੇਖਣ ਦਾ ਸ਼ੌਂਕ ਆ, ਕਿਸੇ ਨੂੰ ਨੈਟਫਲਿਕਸ ਦੇਖਣ ਦਾ ਸ਼ੌਂਕ ਆ। ਪਰ ਕੁਝ ਕੰਮ ਸਾਨੂੰ ਕਾਮਯਾਬ ਹੋਣ ਲਈ ਕਰਨੇ ਪੈਂਦੇ ਆ, ਜਿਵੇਂ ਐਕਸਰਸਾਈਜ਼ ਕਰਨੀ ਆ, ਆਪਣੇ ਕਿੱਤੇ ਦੇ ਨਾਲ ਸੰਬੰਧਿਤ ਪੜ੍ਹਾਈ ਕਰਨੀ ਜਾਂ ਟ੍ਰੇਨਿੰਗ ਲੈਣੀ। ਤੁਸੀਂ ਆਪਣੀ ਮਜਬੂਰੀ ਜਾਂ ਸ਼ੌਂਕ ਦੀ ਤਲਬ ਨੂੰ ਕਿਸੇ ਜ਼ਰੂਰੀ ਕੰਮ ਨਾਲ ਜੋੜ ਕੇ ਬੰਡਲ ਬਣਾ ਦਿਓ। ਜੇ ਤੁਸੀਂ ਮਿਊਜ਼ਿਕ ਸੁਣਨਾ ਤਾਂ ਸੈਰ ਕਰਦੇ ਹੋਏ ਸੁਣੋ ਤੇ ਜੇ ਤੁਸੀਂ ਨੈਟਫਲਿਕਸ ਦੇਖਣਾ ਤਾਂ ਤੁਸੀਂ ਟ੍ਰੈਡਮਿਲ ਦੇ ਉੱਤੇ ਰਨਿੰਗ ਕਰਦੇ ਹੋਏ ਦੇਖੋ। ਇਸ ਤਰ੍ਹਾਂ ਤੁਹਾਡੀ ਐਕਸਰਸਾਈਜ਼ ਫ੍ਰੀ ਦੇ ਵਿੱਚ ਹੀ ਹੋ ਜੂ। ਜੇ 100 ਕਿਲੋਮੀਟਰ ਗੱਡੀ ਚਲਾਉਣਾ ਤੁਹਾਡੀ ਮਜਬੂਰੀ ਆ ਤਾਂ ਗੱਡੀ ਦੇ ਵਿੱਚ ਤੁਸੀਂ ਆਪਣੇ ਕਿੱਤੇ ਨਾਲ ਸੰਬੰਧਿਤ ਆਡੀਓ ਸੁਣੋ, ਤੁਹਾਡੀ ਟ੍ਰੇਨਿੰਗ ਫ੍ਰੀ ਦੇ ਵਿੱਚ ਹੀ ਹੋ ਜੂ। ਜੇ ਤੁਹਾਨੂੰ ਘੁੰਮਣ ਦਾ ਸ਼ੌਂਕ ਆ ਤਾਂ ਹਮੇਸ਼ਾ ਆਪਣੇ ਪਰਿਵਾਰ ਦੇ ਨਾਲ ਘੁੰਮੋ, ਤੁਹਾਡਾ ਸ਼ੌਂਕ ਵੀ ਪੂਰਾ ਹੋ ਜੂ ਤੇ ਤੁਸੀਂ ਆਪਣੇ ਪਰਿਵਾਰ ਨੂੰ ਸਮਾਂ ਵੀ ਦੇ ਸਕੋਗੇ। ਤੁਸੀਂ ਆਪਣੇ ਸ਼ੌਂਕ ਨੂੰ ਧੰਦਾ ਬਣਾ ਲਓ। ਤੁਸੀਂ ਦੇਖਿਆ ਹੋਣਾ ਜਿਨ੍ਹਾਂ ਮੁੰਡਿਆਂ ਨੂੰ ਬਾਡੀ ਬਿਲਡਿੰਗ ਦਾ ਸ਼ੌਂਕ ਆ, ਉਹ ਜਿੰਮ ਵੀ ਚਲਾਉਂਦੇ ਆ ਤੇ ਪੈਸਾ ਵੀ ਕਮਾਉਂਦੇ ਆ। ਤਲਬ ਨੂੰ ਵਰਤਣ ਦਾ ਤੀਜਾ ਤਰੀਕਾ ਇਹ ਆ ਕਿ ਜਿਹੜੀ ਆਦਤ ਤੁਸੀਂ ਛੱਡਣੀ ਚਾਹੁੰਦੇ ਹੋ, ਉਸ ਦੀ ਤਲਬ ਨੂੰ ਕਮਜ਼ੋਰ ਕਰ ਦਿਓ। ਖੁਦ ਆਪਣੀ ਤਲਬ ਬਾਰੇ ਆਪਣੇ ਆਪ ਨੂੰ ਸਵਾਲ ਕਰੋ। ਜਿਵੇਂ ਕੋਈ ਸ਼ਰਾਬ ਪੀ ਰਿਹਾ ਤਾਂ ਉਹ ਆਪਣੇ ਆਪ ਨੂੰ ਇਹ ਸਵਾਲ ਕਰੇ ਕਿ ਮੈਂ ਇੰਨੇ ਸਾਲਾਂ ਤੋਂ ਸ਼ਰਾਬ ਪੀ ਰਿਹਾ, ਕੀ ਮੈਨੂੰ ਉਹ ਸਰੂਰ ਮਿਲ ਗਿਆ? ਉਹ ਬੇਫਿਕਰੀ ਤੇ ਟੈਨਸ਼ਨ ਫ੍ਰੀ ਜ਼ਿੰਦਗੀ ਮਿਲ ਗਈ? ਕੀ ਅੱਗੇ ਜਾ ਕੇ ਮਿਲ ਜੂ? ਫਿਰ ਮੈਂ ਕਿਉਂ ਪੀ ਰਿਹਾ? ਜਦੋਂ ਤੁਸੀਂ ਇਹ ਸਵਾਲ ਰੋਜ਼ ਆਪਣੇ ਆਪ ਨੂੰ ਪੁੱਛੋਗੇ ਤਾਂ ਤੁਹਾਡੀ ਜਿਹੜੀ ਤਲਬ ਆ ਉਹ ਕਮਜ਼ੋਰ ਹੋਣੀ ਸ਼ੁਰੂ ਹੋ ਜਾਊਗੀ। ਪਰ ਇਹ ਸਵਾਲ ਤੁਸੀਂ ਖੁਦ ਹੀ ਆਪਣੇ ਆਪ ਨੂੰ ਪੁੱਛਣੇ ਨੇ, ਜੇ ਕੋਈ ਦੂਜਾ ਪੁੱਛੂ ਉਹਦਾ ਕੋਈ ਫਾਇਦਾ ਨਹੀਂ। ਚੌਥਾ ਤਰੀਕਾ ਇਹ ਆ ਕਿ ਜੋ ਆਦਤ ਤੁਸੀਂ ਛੱਡਣੀ ਚਾਹੁੰਦੇ ਹੋ, ਉਸ ਦੀ ਤਲਬ ਦਾ ਉੱਠਣਾ ਹੀ ਅਸੰਭਵ ਕਰ ਦਿਓ। ਤਲਬ ਨੂੰ ਉੱਠਣ ਤੋਂ ਪਹਿਲਾਂ ਹੀ ਖਤਮ ਕਰ ਦਿਓ। ਜੇ ਤੁਹਾਨੂੰ ਦੁਪਹਿਰ ਦੇ 2 ਵਜੇ ਆਪਣੇ ਆਫਿਸ ਦੇ ਵਿੱਚ ਬਰਗਰ ਖਾਣ ਦੀ ਆਦਤ ਆ ਤਾਂ ਤੁਸੀਂ ਆਪਣੇ ਘਰ ਤੋਂ ਲੰਚ ਲੈ ਕੇ ਆਉਣਾ ਸ਼ੁਰੂ ਕਰ ਦਿਓ। ਲੰਚ ਕਰਨ ਤੋਂ ਬਾਅਦ ਤੁਹਾਨੂੰ ਬਰਗਰ ਖਾਣ ਦੀ ਤਲਬ ਨਹੀਂ ਜਾਗੇਗੀ। ਸ਼ਾਮ ਨੂੰ 2 ਗਲਾਸ ਦੁੱਧ ਪੀ ਲਓ, ਤੁਹਾਨੂੰ ਪੈਗ ਲਾਉਣ ਦੀ ਤਲਬ ਨਹੀਂ ਉੱਠੇਗੀ। ਜੇ ਸਵੇਰੇ ਤੁਹਾਡੇ ਤੋਂ ਅਲਾਰਮ ਦੇ ਨਾਲ ਉੱਠਿਆ ਨਹੀਂ ਜਾਂਦਾ ਤਾਂ ਜਦੋਂ ਅਲਾਰਮ ਵੱਜਦਾ ਇੱਕੇਦਮ ਤੁਸੀਂ ਆਪਣੀ ਰਜ਼ਾਈ ਦੇ ਵਿੱਚ ਲੱਤ ਮਾਰੋ ਤੇ ਰਜ਼ਾਈ ਤੁਹਾਡੇ ਮੰਜੇ ਜਾਂ ਬੈੱਡ ਤੋਂ ਹੇਠਾਂ ਜਾ ਡਿੱਗੇ। ਤੁਹਾਡੇ ਅੰਦਰ ਹੋਰ ਨਿੱਘ ਲੈਣ ਦੀ ਜਾਂ ਹੋਰ ਪਏ ਰਹਿਣ ਦੀ ਤਲਬ ਖਤਮ ਹੋ ਜਾਏਗੀ। ਪੰਜਵਾਂ ਤਰੀਕਾ ਇਹ ਆ ਕਿ ਤੁਸੀਂ ਆਪਣੀ ਤਲਬ ਨੂੰ ਚੇਂਜ ਹੀ ਕਰ ਦਿਓ। ਇਸ਼ਾਰਾ ਮਿਲਣ ਤੇ ਤੁਹਾਡੇ ਅੰਦਰ ਉੱਠਣ ਵਾਲੀ ਤਲਬ ਬਦਲੀ ਜਾਵੇ। ਇਸ਼ਾਰਾ ਮਿਲਣ ਤੇ ਤੁਹਾਡੇ ਅੰਦਰ ਕਿਹੜੀ ਤਲਬ ਉੱਠੇਗੀ, ਇਸ ਵਿੱਚ ਨਕਲ ਤੇ ਧਾਰਨਾਵਾਂ ਦਾ ਬਹੁਤ ਵੱਡਾ ਰੋਲ ਆ। ਇਸ ਮੁੱਦੇ ਨੂੰ ਥੋੜ੍ਹਾ ਜਿਹਾ ਡੂੰਘਾਈ ਨਾਲ ਸਮਝਣ ਦੀ ਲੋੜ ਆ। ਜਦੋਂ ਪਹਿਲੀ ਵਾਰ ਕੋਈ ਸਾਡੀ ਆਦਤ ਬਣਦੀ ਆ, ਉਹ ਜਾਂ ਤਾਂ ਕਿਸੇ ਦੀ ਨਕਲ ਕਰਕੇ ਬਣਦੀ ਆ ਜਾਂ ਸਾਡੇ ਮਨ ਅੰਦਰ ਕਿਸੇ ਧਾਰਨਾ ਦਾ ਕਰਕੇ ਬਣਦੀ ਆ। ਇਹਨਾਂ ਦੋ ਸ਼ਬਦਾਂ ਦੀ ਆਪਾਂ ਗੱਲ ਕਰਾਂਗੇ, ਨਕਲ ਤੇ ਧਾਰਨਾ ਦੀ। ਅਸੀਂ ਤਿੰਨ ਕਿਸਮ ਦੇ ਲੋਕਾਂ ਦੀ ਨਕਲ ਕਰਦੇ ਹਾਂ: ਸਾਡੇ ਰੋਲ ਮਾਡਲ, ਸਾਡੇ ਨੇੜਲੇ ਲੋਕ ਤੇ ਬਹੁਤੇ ਲੋਕ।
ਪਹਿਲਾ ਹੈ ਰੋਲ ਮਾਡਲ। ਸਾਡੇ ਅੰਦਰ ਅਸੀਂ ਕਿਸੇ ਨੂੰ ਆਪਣਾ ਹੀਰੋ ਮੰਨਦੇ ਹਾਂ ਤੇ ਉਸ ਵਰਗਾ ਬਣਨ ਦੀ ਕੋਸ਼ਿਸ਼ ਕਰਦੇ ਹਾਂ ਤੇ ਉਸ ਕਿਸਮ ਦੀ ਹੀ ਤਲਬ ਸਾਡੇ ਅੰਦਰ ਪੈਦਾ ਹੁੰਦੀ ਹੈ। ਪਰ ਜੇਕਰ ਤੁਸੀਂ ਆਪਣਾ ਰੋਲ ਮਾਡਲ ਹੀ ਬਦਲ ਲਵੋ ਤਾਂ ਤੁਹਾਡੀ ਤਲਬ ਆਪਣੇ ਆਪ ਹੀ ਬਦਲ ਜੂਗੀ। ਜੇ ਤੁਸੀਂ ਬਿਜ਼ਨਸਮੈਨ ਬਣਨਾ ਤਾਂ ਤੁਹਾਡਾ ਰੋਲ ਮਾਡਲ ਰਤਨ ਟਾਟਾ ਹੋਣਾ ਚਾਹੀਦਾ, ਪਰ ਜੇਕਰ ਤੁਸੀਂ ਇਨਕਲਾਬ ਕਰਨਾ ਤਾਂ ਤੁਹਾਡਾ ਰੋਲ ਮਾਡਲ ਭਗਤ ਸਿੰਘ ਹੋਣਾ ਚਾਹੀਦਾ। ਜਿਹੋ ਜਿਹਾ ਤੁਹਾਡਾ ਰੋਲ ਮਾਡਲ ਹੋਵੇਗਾ, ਤੁਹਾਨੂੰ ਉਹੋ ਜਿਹੀਆਂ ਆਦਤਾਂ ਪਾਉਣੀਆਂ ਸੌਖੀਆਂ ਨੇ। ਜੇ ਤੁਸੀਂ ਹਾਕੀ ਦੇ ਪਲੇਅਰ ਬਣਨਾ ਚਾਹੁੰਦੇ ਹੋ ਤਾਂ ਤੁਹਾਡਾ ਰੋਲ ਮਾਡਲ ਬਲਵੀਰ ਸਿੰਘ ਜਾਂ ਧਿਆਨ ਚੰਦ ਹੋਣਾ ਚਾਹੀਦਾ। ਪਰ ਜੇਕਰ ਤੁਸੀਂ ਕਰਨਾ ਬਿਜ਼ਨਸ ਆ ਤੇ ਤੁਹਾਡਾ ਰੋਲ ਮਾਡਲ ਭਗਤ ਸਿੰਘ ਆ, ਤਾਂ ਇਸ ਤਰੀਕੇ ਨਾਲ ਤੁਸੀਂ ਹਮੇਸ਼ਾ ਦਵੰਦ ਦਾ ਸ਼ਿਕਾਰ ਰਹੋਗੇ। ਦੂਜੀ ਕਿਸਮ ਦੇ ਲੋਕ ਜੋ ਸਾਨੂੰ ਪ੍ਰਭਾਵਿਤ ਕਰਦੇ ਆ, ਉਹ ਹੁੰਦੇ ਆ ਸਾਡੇ ਨੇੜਲੇ ਲੋਕ, ਜਿਨ੍ਹਾਂ ਦੇ ਨਾਲ ਸਾਡਾ ਸਭ ਤੋਂ ਵੱਧ ਸਮਾਂ ਬਤੀਤ ਹੁੰਦਾ। ਜਿਮ ਰੌਨ ਕਹਿੰਦਾ ਕਿ ਤੁਸੀਂ ਉਹਨਾਂ 5 ਲੋਕਾਂ ਦੀ ਔਸਤ ਹੋਵੋਗੇ ਜਿਨ੍ਹਾਂ ਨਾਲ ਤੁਹਾਡਾ ਸਭ ਤੋਂ ਵੱਧ ਸਮਾਂ ਬੀਤਦਾ। ਜੋ ਤੁਹਾਡੇ ਆਲੇ ਦੁਆਲੇ ਤੁਹਾਡੇ ਮਿੱਤਰਾਂ ਦਾ ਘੇਰਾ ਗਾ, ਤੁਹਾਡੇ ਫੈਮਿਲੀ ਫਰੈਂਡ ਨੇ, ਉਹਨਾਂ ਨੂੰ ਦੇਖ ਕੇ ਤੁਹਾਡੀਆਂ ਆਦਤਾਂ ਵੀ ਬਦਲ ਜਾਂਦੀਆਂ ਨੇ, ਤੁਹਾਡੀਆਂ ਤਲਬਾਂ ਵੀ ਬਦਲ ਜਾਂਦੀਆਂ ਨੇ। ਜੇਕਰ ਤੁਹਾਡੇ ਮਿੱਤਰ ਸਿਹਤ ਪ੍ਰਤੀ ਸੁਚੇਤ ਨੇ, ਸੈਰ ਕਰਨ ਜਾਂਦੇ ਨੇ, ਜਿੰਮ ਜਾਂਦੇ ਨੇ, ਕੁਦਰਤੀ ਤੇ ਅਲਕਲਾਈਨ ਖਾਣਾ ਖਾਂਦੇ ਨੇ, ਅਲਕਲਾਈਨ ਪਾਣੀ ਪੀਂਦੇ ਨੇ, ਤੁਸੀਂ ਦੇਖਿਓ ਕਿ ਤੁਹਾਨੂੰ ਵੀ ਆਪਣੇ ਸਰੀਰ ਨੂੰ ਫਿੱਟ ਰੱਖਣ ਦੀਆਂ ਆਦਤਾਂ ਪੈਣੀਆਂ ਸ਼ੁਰੂ ਹੋ ਜਾਣਗੀਆਂ। ਪਰ ਜੇਕਰ ਤੁਹਾਡੇ ਫਰੈਂਡ ਸਮੋਸੇ, ਬਰਗਰ, ਟਿੱਕੀਆਂ ਤੇ ਸ਼ਰਾਬ ਪੀਣ ਦੇ ਸ਼ੌਕੀਨ ਨੇ, ਤੁਸੀਂ ਦੇਖਿਓ ਇਹ ਸਾਰੀਆਂ ਚੀਜ਼ਾਂ ਤੁਸੀਂ ਵੀ ਖਾਣੀਆਂ ਤੇ ਪੀਣੀਆਂ ਸ਼ੁਰੂ ਕਰ ਦਿਓਗੇ। ਇਸ ਕਰਕੇ ਆਪਣੇ ਮਿੱਤਰਾਂ ਦਾ ਘੇਰਾ ਧਿਆਨ ਨਾਲ ਚੁਣੋ, ਜੇ ਲੋੜ ਪਵੇ ਤਾਂ ਇਸ ਨੂੰ ਬਦਲ ਵੀ ਲਓ। ਉਹਨਾਂ ਵਰਗੇ ਤੁਸੀਂ ਕਦੋਂ ਬਣ ਗਏ ਤੁਹਾਨੂੰ ਪਤਾ ਹੀ ਨਹੀਂ ਲੱਗਣਾ। ਤੁਹਾਡੀਆਂ ਇੱਛਾਵਾਂ ਬਹੁਤ ਛੇਤੀ ਉਹਨਾਂ ਵਰਗੀਆਂ ਹੀ ਹੋ ਜਾਂਦੀਆਂ ਨੇ। ਅਲਕਲਾਈਨ ਖਾਣਾ ਖਾਣ ਤੇ ਅਲਕਲਾਈਨ ਪਾਣੀ ਪੀਣ ਦੀ ਆਦਤ ਆਪਣੇ ਸਾਰੇ ਪਰਿਵਾਰ ਨੂੰ ਪਾਓ ਤਾਂ ਕਿ ਤੁਹਾਡਾ ਪਰਿਵਾਰ ਕੈਂਸਰ ਤੋਂ ਬਚ ਸਕੇ, ਬੁਢਾਪਾ 10 ਸਾਲ ਲੇਟ ਆਵੇ, ਮੋਟਾਪਾ ਘਟ ਜਾਵੇ ਤੇ ਤੁਹਾਡੇ ਪਰਿਵਾਰ ਦੀਆਂ 75% ਬਿਮਾਰੀਆਂ ਤਾਂ ਵੈਸੇ ਹੀ ਖਤਮ ਹੋ ਜਾਣ। MinRiver ਕੰਪਨੀ ਨੇ ਇਸ ਵੀਡੀਓ ਨੂੰ ਸਪਾਂਸਰ ਕੀਤਾ। MinRiver ਕੰਪਨੀ ਪਿਛਲੇ 15 ਸਾਲਾਂ ਤੋਂ ਅਲਕਲਾਈਨ ਪਾਣੀ ਦੇ ਉੱਪਰ ਕੰਮ ਕਰ ਰਹੀ ਆ। ਹੁਣ ਤੱਕ ਪੰਜਾਬ ਦੇ 1 ਲੱਖ ਤੋਂ ਵੱਧ ਪਰਿਵਾਰਾਂ ਤੱਕ ਅਲਕਲਾਈਨ ਪਾਣੀ ਪਹੁੰਚਦਾ ਕਰ ਚੁੱਕੀ ਆ। ਹੁਣ ਤੁਹਾਨੂੰ 3-4 ਲੱਖ ਰੁਪਏ ਦੀ ਮਸ਼ੀਨ ਲਵਾਉਣ ਦੀ ਕੋਈ ਲੋੜ ਨਹੀਂ। ਪੂਰੇ ਪਰਿਵਾਰ ਦਾ ਹਰ ਰੋਜ਼ ਦਾ 10 ਰੁਪਏ ਤੋਂ ਵੀ ਖਰਚਾ ਘੱਟ ਆ। ਜੇ ਤੁਸੀਂ MinRiver ਕੰਪਨੀ ਦਾ ਅਲਕਲਾਈਨ ਆਰਓ ਸਿਸਟਮ ਜਾਂ ਮਿਨਰਲ ਪੈਕ ਆਨਲਾਈਨ ਖਰੀਦਣਾ ਚਾਹੁੰਦੇ ਹੋ ਤਾਂ ਤੁਸੀਂ ਡਿਸਕਾਊਂਟ ਕੂਪਨ ਰੇਸ਼ਮ 10 ਨੂੰ ਵਰਤ ਸਕਦੇ ਹੋ। ਤੁਹਾਨੂੰ ਹਰ ਪ੍ਰੋਡਕਟ ਦੇ ਉੱਪਰ 10% ਡਿਸਕਾਊਂਟ ਮਿਲੂਗਾ। ਇਸ ਦਾ ਲਿੰਕ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ। ਹੁਣ ਆਪਾਂ ਆਪਣੇ ਟੌਪਿਕ ਤੇ ਵਾਪਸ ਫੇਰ ਆਉਣੇ ਆ। ਆਪਾਂ ਗੱਲ ਕਰ ਰਹੇ ਸੀਗੇ ਕਿ ਆਪਣੇ ਰੋਲ ਮਾਡਲ ਤੇ ਮਿੱਤਰ ਧਿਆਨ ਨਾਲ ਚੁਣੋ। ਤੀਜਾ, ਸਾਡੇ ਵਿੱਚ ਉਹੀ ਕਰਨ ਦੀ ਇੱਛਾ ਹੁੰਦੀ ਆ ਜੋ ਬਹੁਤੇ ਲੋਕ ਕਰਦੇ ਨੇ। ਮਤਲਬ ਭੀੜ ਨੂੰ ਫੋਲੋ ਕਰਨ ਦੀ ਤਲਬ ਹੁੰਦੀ ਆ, ਕਿਉਂਕਿ ਇਸ ਵਿੱਚ ਖਤਰਾ ਘੱਟ ਲੱਗਦਾ। ਅਸੀਂ ਉਸੇ ਢਾਬੇ ਤੇ ਖਾਣਾ ਖਾਂਦੇ ਆ ਜਿੱਥੇ ਪਹਿਲਾਂ ਹੀ ਭੀੜ ਜ਼ਿਆਦਾ ਹੋਵੇ। ਇਸ ਨੂੰ ਕਹਿੰਦੇ ਨੇ ਭੇਡ ਚਾਲ। ਭੇਡ ਚਾਲ ਕਈ ਵਾਰੀ ਠੀਕ ਵੀ ਹੋ ਸਕਦੀ ਆ ਤੇ ਕਈ ਵਾਰੀ ਗਲਤ ਵੀ ਹੋ ਸਕਦੀ ਆ। ਸੋ ਕਦੇ ਵੀ ਭੀੜ ਦਾ ਹਿੱਸਾ ਨਾ ਬਣੋ ਤੇ ਆਪਣੀ ਬੁੱਧੀ ਦੀ ਵਰਤੋਂ ਕਰੋ। ਚੌਥੀ ਚੀਜ਼ ਜੋ ਸਾਡੀ ਤਲਬ ਨੂੰ ਪ੍ਰਭਾਵਿਤ ਕਰਦੀ ਆ, ਉਹ ਹੈ ਸਾਡੀਆਂ ਧਾਰਨਾਵਾਂ। ਸਾਡੀ ਧਾਰਨਾ ਕੋਈ ਐਸਾ ਵਿਚਾਰ ਹੁੰਦਾ ਜਿਸ ਨੂੰ ਅਸੀਂ ਸੱਚ ਮੰਨਦੇ ਹਾਂ, ਪਰ ਇਹ ਜ਼ਰੂਰੀ ਨਹੀਂ ਹੁੰਦਾ ਕਿ ਉਹ ਸੱਚ ਹੀ ਹੋਵੇ। ਕਈ ਲੋਕ ਇਸ ਕਰਕੇ ਸ਼ਰਾਬ ਪੀਂਦੇ ਨੇ ਕਿਉਂਕਿ ਉਹਨਾਂ ਦੀ ਧਾਰਨਾ ਹੁੰਦੀ ਆ ਕਿ ਸ਼ਰਾਬ ਪੀਣ ਦੇ ਨਾਲ ਦੋਸਤ ਜ਼ਿਆਦਾ ਬਣਦੇ ਨੇ। ਪਰ ਮੈਂ ਐਸੇ ਬਹੁਤ ਸਾਰੇ ਲੋਕਾਂ ਨੂੰ ਜਾਣਦਾ ਜੋ ਬਹੁਤ ਜ਼ਿਆਦਾ ਸੋਸ਼ਲ ਨੇ, ਉਹਨਾਂ ਦੇ ਮਿੱਤਰ ਵੀ ਬਹੁਤ ਨੇ, ਪਰ ਉਹ ਸ਼ਰਾਬ ਨਹੀਂ ਪੀਂਦੇ। ਕਈ ਲੋਕ ਇਸ ਕਰਕੇ ਮੀਟ ਜ਼ਿਆਦਾ ਖਾਂਦੇ ਨੇ ਕਿਉਂਕਿ ਉਹਨਾਂ ਦੀ ਧਾਰਨਾ ਹੁੰਦੀ ਹੈ ਕਿ ਮੀਟ ਦੇ ਵਿੱਚ ਬਹੁਤ ਜ਼ਿਆਦਾ ਤਾਕਤ ਆ। ਪਰ ਸਾਇੰਸ ਕਹਿੰਦੀ ਹੈ ਕਿ ਛੋਲਿਆਂ ਵਿੱਚ ਵੀ ਮੀਟ ਜਿੰਨੀ ਪ੍ਰੋਟੀਨ ਹੁੰਦੀ ਆ ਤੇ ਇਸ ਦੇ ਨਾਲ ਕੋਲੇਸਟ੍ਰੋਲ ਵੀ ਨਹੀਂ ਵੱਧਦਾ। ਜੇ ਅਸੀਂ ਆਪਣੀਆਂ ਧਾਰਨਾਵਾਂ ਨੂੰ ਸਵਾਲ ਕਰਨੇ ਸ਼ੁਰੂ ਕਰ ਦਈਏ ਤਾਂ ਸਾਡੀ ਤਲਬ ਆਪਣੇ ਆਪ ਹੀ ਬਦਲਣੀ ਸ਼ੁਰੂ ਹੋ ਜਾਂਦੀ ਹੈ। ਤੁਸੀਂ ਆਪਣੇ ਆਪ ਨੂੰ ਪੁੱਛਣਾ ਸ਼ੁਰੂ ਕਰ ਦਿਓ ਕਿ ਸ਼ਰਾਬ ਤੋਂ ਬਿਨਾਂ ਦੋਸਤ ਬਣਾਉਣ ਦੇ ਹੋਰ ਕਿਹੜੇ ਤਰੀਕੇ ਨੇ, ਮੀਟ ਤੋਂ ਬਿਨਾਂ ਹੋਰ ਕਿਹੜੀ ਖੁਰਾਕ ਦੇ ਵਿੱਚ ਪ੍ਰੋਟੀਨ ਆ। ਤੁਸੀਂ ਇਹਨਾਂ ਸਵਾਲਾਂ ਦੇ ਜਵਾਬ ਲੱਭੋ, ਤੁਹਾਡੀਆਂ ਧਾਰਨਾਵਾਂ ਟੁੱਟ ਜਾਣਗੀਆਂ ਜੋ ਤੁਹਾਡੇ ਅੰਦਰ ਤਲਬ ਪੈਦਾ ਕਰਦੀਆਂ ਨੇ। ਵੀਡੀਓ ਦੇਖਦੇ ਸਮੇਂ ਇਸ ਗੱਲ ਦਾ ਫਿਕਰ ਨਾ ਕਰੋ ਕਿ ਇਹ ਸਾਰੇ ਤਰੀਕੇ ਤੁਹਾਨੂੰ ਯਾਦ ਨਹੀਂ ਰਹਿਣੇ ਜਾਂ ਤੁਹਾਨੂੰ ਲਿਖਣੇ ਪੈਣਗੇ। ਇਸ ਵੀਡੀਓ ਸੀਰੀਜ਼ ਦੇ ਅੰਤ ਦੇ ਵਿੱਚ ਅਸੀਂ ਇੱਕ ਛੋਟਾ ਜਿਹਾ ਲਿਖਤੀ ਕੋਰਸ ਦਿੱਤਾ ਤਾਂ ਕਿ ਤੁਸੀਂ ਇਹਨਾਂ ਸਾਰਿਆਂ ਤਰੀਕਿਆਂ ਦੇ ਉੱਤੇ 2 ਮਿੰਟ ਦੇ ਵਿੱਚ ਨਜ਼ਰ ਮਾਰ ਸਕੋ ਤੇ ਆਪਣੀ ਲੋੜ ਅਨੁਸਾਰ ਤੁਸੀਂ ਇਹਨਾਂ ਨੂੰ ਵਰਤ ਸਕੋ। ਵੀਡੀਓ ਸੁਣਦੇ ਸਮੇਂ ਇਸ ਗੱਲ ਦੇ ਉੱਤੇ ਫੋਕਸ ਕਰੋ ਕਿ ਇਹ ਤੁਹਾਨੂੰ ਸਾਰੇ ਤਰੀਕੇ ਠੀਕ ਸਮਝ ਆ ਜਾਣ ਤੇ ਨਾਲ ਦੀ ਨਾਲ ਤੁਸੀਂ ਇਹ ਸੋਚੋ ਕਿ ਇਹਨਾਂ ਵਿੱਚੋਂ ਕਿਹੜਾ ਤਰੀਕਾ ਮੈਂ ਆਪਣੀ ਕਿਹੜੀ ਆਦਤ ਪਾਉਣ ਲਈ ਜਾਂ ਛੱਡਣ ਦੇ ਲਈ ਵਰਤਣਾ। ਲੋੜ ਪਵੇ ਤਾਂ ਵੀਡੀਓ ਨੂੰ ਪਿੱਛੇ ਕਰਕੇ ਦੁਬਾਰਾ ਸੁਣ ਲਓ। ਸਾਡਾ ਇਹ ਵੀਡੀਓ ਬਣਾਉਣ ਦਾ ਮਕਸਦ ਤੁਹਾਡਾ ਮਨ ਪਰਚਾਵਾ ਕਰਨਾ ਨਹੀਂ, ਸਗੋਂ ਤੁਹਾਡੀ ਜ਼ਿੰਦਗੀ ਦੇ ਵਿੱਚ ਬਦਲਾਅ ਲਿਆਉਣਾਗਾ। ਇਹ 5 ਵੀਡੀਓਜ਼ ਦੀ ਹੈਲਪ ਨਾਲ ਜੇ ਤੁਹਾਡੀ ਜਾਂ ਤੁਹਾਡੇ ਬੱਚੇ ਦੀ ਇੱਕ ਵੀ ਆਦਤ ਬਦਲ ਗਈ ਤਾਂ ਅਸੀਂ ਸਮਝਾਂਗੇ ਕਿ ਸਾਡੀ ਮਿਹਨਤ ਦਾ ਮੁੱਲ ਪੈ ਗਿਆ। ਇਸ ਵੀਡੀਓ ਨੂੰ ਦੇਖ ਕੇ ਨਹੀਂ ਛੱਡ ਦੇਣਾ। ਜੇ 100 ਲੋਕ ਗਿਆਨ ਲੈਂਦੇ ਨੇ ਤਾਂ ਉਹਨਾਂ ਵਿੱਚੋਂ ਸਿਰਫ 9% ਲੋਕ ਹੀ ਸਿੱਖੇ ਹੋਏ ਗਿਆਨ ਦੇ ਉੱਤੇ ਐਕਸ਼ਨ ਕਰਦੇ ਨੇ। ਜੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਕੋਈ ਬਦਲਾਅ ਲਿਆਉਣਾ ਚਾਹੁੰਦੇ ਹੋ ਤਾਂ ਸਿੱਖੇ ਹੋਏ ਗਿਆਨ ਦੇ ਉੱਤੇ ਐਕਸ਼ਨ ਜ਼ਰੂਰ ਕਰੋ। ਇਸ ਵੀਡੀਓ ਨੂੰ ਦੁਬਾਰਾ ਦੇਖੋ, ਇਸ ਵਿੱਚ ਦਿੱਤੇ ਹੋਏ ਤਰੀਕਿਆਂ ਨੂੰ ਵਰਤ ਕੇ ਤੁਸੀਂ ਕੋਈ ਆਪਣੀ ਇੱਕ ਆਦਤ ਨੂੰ ਚੇਂਜ ਕਰਨ ਦਾ ਤਜਰਬਾ ਕਰੋ। ਚੌਥੇ ਪਾਰਟ ਦੇ ਵਿੱਚ ਆਪਾਂ ਗੱਲ ਕਰਾਂਗੇ ਐਕਸ਼ਨ ਦੀ, ਕਿਵੇਂ ਸਾਡੀ ਤਲਬ ਸਾਨੂੰ ਐਕਸ਼ਨ ਲਈ ਮਜਬੂਰ ਕਰਦੀ ਆ ਤੇ ਕਿਵੇਂ ਅਸੀਂ ਆਪਣੇ ਐਕਸ਼ਨ ਨੂੰ ਸੌਖਾ ਬਣਾ ਕੇ ਕੋਈ ਆਦਤ ਪਾ ਸਕਦੇ ਹਾਂ ਤੇ ਅਸੀਂ ਕਿਵੇਂ ਆਪਣੇ ਐਕਸ਼ਨ ਨੂੰ ਔਖਾ ਕਰਕੇ ਕੋਈ ਆਦਤ ਛੱਡ ਸਕਦੇ ਹਾਂ। ਸੋ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ ਆਦਤ ਦਾ ਵਿਗਿਆਨ ਭਾਗ ਚੌਥਾ ਦੇ ਵਿੱਚ। ਉਦੋਂ ਤੱਕ ਅਲਵਿਦਾ, ਸਤਿ ਸ੍ਰੀ ਅਕਾਲ ਜੀ।